ਤੁਹਾਨੂੰ ਇੱਕ ਗੱਲ ਕਵਾਂ?
ਹਾਂਜੀ।
ਲੋਕਾਂ ਨੂੰ ਨਾ ਆਪਣੀ ਪੋਜ਼ਿਟਿਵਿਟੀ ਹਜ਼ਮ ਨਹੀਂ ਹੋ ਰਹੀ ਹੈਗੀ। ਲੋਕਾਂ ਨੂੰ ਲੱਗਦਾ ਵੀ ਇਹ ਸਭ ਕੁਝ ਹੋ ਨਹੀਂ ਸਕਦਾ ਹੈਗਾ।
ਕਿੱਦਾਂ?
ਮਤਲਬ ਲੋਕੀ ਇੰਨੇ ਪੋਜ਼ਿਟਿਵ ਨਹੀਂ ਹੋ ਸਕਦੇ ਹੈਗੇ। ਮਤਲਬ ਲੋਕੀ ਚਾਹੁੰਦੇ ਨੇ ਕੋਈ ਤੜਕਦੀ ਫੜਕਦੀ ਨਿਊਜ਼। ਉਹਦਾ ਮਤਲਬ ਇਹ ਹੈ ਕਿ ਤੁਸੀਂ ਮੇਰੀ ਥੋੜੀ ਜਿਹੀ ਬੁਰਾਈ ਕਰੋ ਵੀ ਤੁਹਾਨੂੰ ਮੇਰੇ 'ਚ ਕਿਆ ਗੱਲ ਹੈ ਜਿਹੜੀ ਵਧੀਆ ਨਹੀਂ ਲੱਗਦੀ ਹੈਗੀ।
ਯਾਰ, ਐ ਸੱਚ ਮੈਨੂੰ ਕੋਈ ਇਦਾਂ ਦੀ ਕੋਈ ਬੁਰਾਈ ਤੇਰੇ 'ਚ ਨਹੀਂ ਨਜ਼ਰ ਆਉਂਦੀ, ਪਰ ਹਾਂ, ਪਰ ਮੈਨੂੰ ਦੋ ਚੀਜ਼ਾਂ ਜ਼ਰੂਰ ਹੈਗੀਆਂ ਨੇ ਜਿਹੜੀਆਂ ਮੈਂ ਦੱਸਣਾ ਚਾਹੂੰਗਾ। ਇਹ ਦੋ ਚੀਜ਼ਾਂ ਮੈਨੂੰ ਜ਼ਰੂਰ ਇਰੀਟੇਟ ਕਰਦੀਆਂ ਨੇਗੀਆਂ। ਇੱਕ ਤਾਂ ਨਾ ਜਿਹੜਾ ਤੂੰ ਕਦੇ ਕਦੇ ਤੇਰੇ 'ਚ ਜਿਹੜੀ ਉਹ ਨਹੀਂ ਤਾਰਿਕ ਮਹਿਤਾ, ਉਹਦੇ ਜਿਹੜੀ ਅੰਜਲੀ ਹੁੰਦੀ ਆ, ਉਹਦੀ ਜੇ ਤੇਰੀ ਆਤਮਾ ਜਦੋਂ ਚ ਆ ਜਾਂਦੀ ਹੈ ਨਾ, ਕਦੇ ਤੂੰ ਕੁਝ ਬਣਾ ਕੇ ਦੇ ਰਹੀ ਆ, ਆਹ ਕਰੇਲੇ ਦਾ ਜੂਸ ਆ, ਫਲਾਨਾ ਧਮਕਾ, ਹੈਲਦੀ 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 ਸਾਰਾ ਦਿਨ। ਇੱਕ ਤਾਂ ਮੈਨੂੰ ਉਹ ਬਹੁਤ ਇਰੀਟੇਟ ਕਰਦਾ ਯਾਰ। ਔਰ ਇੱਕ ਹਾਂ, ਇੱਕ ਦੂਸਰਾ ਜਿਹੜਾ ਹੈਗਾ ਆ, ਜੋ ਤੇਰੀ ਨਾ ਉਹ ਤੈਨੂੰ ਉਹ ਅਮੀਰਾਂ ਜੀ ਵਾਲੀ ਬਿਮਾਰੀ ਲੱਗੀ ਹੈ ਨਾ, OCD ਵਾਲੀ, ਉਹ ਬਹੁਤ ਔਖਾ ਕਰਦੀ ਹੈ।